ਕਿਸਾਨ ਸਾਥੀਓ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਨਵਜੋਤ ਸਿੰਘ, ਜ਼ਿਲ੍ਹਾ gurdaspur ਦੇ ਬਲਾਕ ਕਾਹਨੂੰਵਾਨ ਦੇ ਪਿੰਡ ਸੱਲੋਪੁਰ ਦਾ ਵਸਨੀਕ। ਮੈਂ ਪਿਛਲੇ ਕੋ ਤਿੰਨ ਚਾਰ ਸਾਲ ਤੋਂ ਸੁੱਕੇ ਕੱਦੂ ਦੀ ਡਾਕਟਰ ਦਲੇਰ ਸਿੰਘ ਵਾਲੀ ਵਿਧੀ ਜਿਹੜੀ ਅਪਣਾਈ ਹੋਈ ਹੈ, ਤੇ ਆਹ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋਗੇ, ਮੈਂ ਵੀਡੀਓ ਘੁਮਾ ਕੇ ਦੱਸਦਾ। ਅੱਠ ਜੂਨ ਦਾ ਲਾਇਆ ਹੋਇਆ ਜੀ ਸੁੱਕਾ ਕੱਦੂ। ਆਹ ਭੱਦਰਾਂ ਪਾਟੀਆਂ, ਉਹ ਦੂਰ ਤੱਕ ਜਿਹੜੀ ਹਰਿਆਈ ਵਾਲਾ ਹੈ ਉਹ ਸੁੱਕਾ ਕੱਦੂ ਆ। ਆ ਮੇਰੇ ਲਾਗੇ ਸਾਡੇ ਚਾਚੇ ਦੇ ਪੁੱਤ ਨੇ ਲਾਇਆ ਕੱਦੂ ਕਰਕੇ, ਉਹਦੀ ਹਾਲਾਤ ਇਹ ਹੈ, ਹਰਿਆਈ ਮਾਰਿਆ, ਭੱਦਰਾਂ ਪਾਟੀਆਂ ਜੇ। ਆਹ ਤੁਸੀਂ ਦੇਖ ਸਕਦੇ ਹੋ। ਪਾਣੀ ਦੀ ਬਚਤ ਬਹੁਤ ਜ਼ਿਆਦਾ, ਰੀਸਾਈਕਲ। ਜੇ ਮੈਂ ਅੱਜ ਪਾਣੀ ਲਾਉਣਾ ਤਾਂ ਰਾਤ ਰਾਤ ਹੀ ਪਾਣੀ ਇਹ ਖਤਮ ਹੋ ਜਾਂਦਾ, ਧਰਤੀ ਵਿੱਚ ਚਲਾ ਜਾਂਦਾ। ਇੱਕ ਬੇਨਤੀ ਆ ਸਰਕਾਰੇ ਦਰਬਾਰੇ ਵੀ ਜੇ ਸਰਕਾਰ ਇਹਨੂੰ ਵੀ ਪ੍ਰਮੋਟ ਕਰੇ, ਪਾਣੀ ਦੀ ਬਚਤ ਬਹੁਤ ਹੈ ਇਹਦੇ ਨਾਲ, ਆਮ ਝਾੜ 'ਚ ਵੀ ਫਰਕ ਤੇ ਪੱਕਣ 'ਚ ਵੀ ਪੰਦਰਾਂ ਵੀਹ ਦਿਨ ਪਹਿਲੇ ਪੱਕਦਾ ਇਹ ਆਮ ਫਸਲ ਨਾਲੋਂ।